ਕੱਪੜੇ ਦਾ।
ਇਹ ਤੁਸੀਂ ਐਂ ਲਗਾ ਲਓ ਵੀਰੇ, 10,400 MRP ਹੈ ਜੀ। ਇਹ ਤੇ ਵੀ ਤੁਹਾਨੂੰ 70% ਲੈਸ ਦੇ ਦਾਂਗੇ। ਮਾਰਕੀਟ 'ਚ ਇਹ ਤੇ 50 ਲੈਸ ਚੱਲਦਾ ਵੀਰੇ।
ਠੀਕ ਹੈ ਜੀ। ਠੀਕ ਹੈ। ਕੋਲੇ ਜੀ VIP company ਦਾ ਹੈ ਨਾ ਇਹ?
ਇਹ ਵੀਰੇ ਤੁਸੀਂ ਐਂ ਲਗਾ ਲਓ ਵੀਰੇ, 8000 MRP ਹੈ, ਤੁਹਾਨੂੰ ਦੇ ਦਾਂਗੇ ਵੀਰੇ ਇਹ 2000 ਰੁਪਏ ਦਾ ਬੈਗ ਦੇ ਦਾਂਗੇ। ਮੈਂ ਸਟੀਲ ਐਲਬੋ ਆ, ਸੇਮ ਬਲੈਕ ਕਲਰ ਆ ਗਿਆ ਜੀ ਇਹ। ਇਹ ਤੁਸੀਂ ਕਿਤੇ ਵੀ ਟਰਾਈ ਕਰ ਲਓ, ਤੁਹਾਨੂੰ 7500 ਤੋਂ ਘੱਟ ਮਿਲਦੀ ਨਹੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਆਪਾਂ ਸਿਰਫ ਔਰ ਸਿਰਫ ਹੋਲਸੇਲ ਆ ਜੇ, ਰਿਟੇਲ ਹੋ ਜੇ ਜੀ, ਆਪਾਂ 5500 ਰੁਪਏ ਦੇ ਰਹੇ ਹਾਂ ਜੀ।
ਤੇ ਨਾਲ ਹੈੱਡਫੋਨ ਰੱਖੇ ਹੋਏ ਨੇ ਬਾਈ ਨੇ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੈੱਡਫੋਨ 'ਚ ਇਹ ਵੀਡੀਓ ਨੂੰ ਵੀ ਜਿਹੜਾ ਸ਼ੇਅਰ ਕਰੂਗਾ, 1000 ਰੁਪਏ ਵਾਲੇ Redmi ਦੇ ਹੈੱਡਫੋਨ ਫ੍ਰੀ ਦਿੱਤੇ ਜਾਣਗੇ।
ਮਾਰਕੀਟ 'ਚ ਇਹਦਾ 4500 ਰੁਪਏ ਦਾ ਰੇਟ ਹੈ, ਇਹ ਤੁਹਾਨੂੰ 3200 ਰੁਪਏ ਦੀ ਦੇ ਦਾਂਗੇ ਵੀਰੇ, 1 ਇਅਰ ਵਾਰੰਟੀ ਹੈ।
ਠੀਕ ਹੈ ਜੀ।
ਘੱਟੋ ਘੱਟ ਵੀਰੇ ਇਹ ਐਂ ਲਗਾ ਲਓ ਜੀ 3500 ਰੁਪਏ ਦਾ ਜੀ। ਇਹ ਤੁਹਾਨੂੰ 2700 ਤੋਂ 2800 ਰੁਪਏ ਦਾ ਦੇ ਦਾਂਗੇ।
ਅੱਛਾ ਜੀ।
50, 55, 60 MRP ਮਤਲਬ ਲੈਸ ਚੱਲਦਾ ਹੈਗਾ ਜੀ।
ਠੀਕ ਹੈ ਜੀ।
ਆਪਾਂ ਤੁਹਾਨੂੰ 70 ਤੋਂ 75% ਡਿਸਕਾਊਂਟ ਦੇ ਦਾਂਗੇ।
ਦੋਸਤੋ, ਜਿਵੇਂ ਕਿ ਆਪਾਂ ਅੱਜ ਕੱਲ ਫੋਰਨ ਜਾਣ ਦਾ ਟ੍ਰੈਂਡ ਹੈ, ਜਾਂ ਵੈਸੇ ਵੀ ਗਿਫਟ ਵੀ ਦਿੰਦੇ ਆ, ਜਾਂ ਆਪਾਂ ਘਰਾਂ ਦੇ ਵਿੱਚ ਵੀ ਜਿਹੜੇ ਇਹ trolley ਬੈਗ ਚੱਲਣ ਲੱਗੇ ਪ੍ਰਿੰਸ਼ੂ ਬਾਈ, ਹਨਾ?
ਹਾਂਜੀ ਵੀਰ ਜੀ, ਹਾਂਜੀ।
ਤੇ ਤੁਹਾਨੂੰ ਇਹ ਵੀ VIP, safari, ਵੱਡੀਆਂ ਕੰਪਨੀਆਂ ਦੇ ਜਿਹੜੇ।
ਅਮਰੀਕਨ ਟੂਰਿਸਟ ਹੋ ਗਿਆ, ਨੈਸ਼ਨਲ ਮਾਈਲਸ ਹੋ ਗਿਆ ਜੀ, ਸਾਰੇ ਕਈ ਤਰ੍ਹਾਂ ਦੇ Brand ਨੇ ਆਪਣੇ ਕੋਲ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਸਫਾਰੀ ਲਗਾ ਲਓ ਵੀਰੇ, ਕਿਸੇ ਦਾ 10,000 MRP ਹੈ, VIP ਦਾ 8000 ਹੈ, ਕਿਸੇ ਦਾ 12,000 MRP ਹੈ।
ਹਾਂਜੀ ਬਾਈ। ਠੀਕ ਹੈ ਜੀ।
ਮਾਰਕੀਟ 'ਚ 60, 50, 55, 60 MRP ਮਤਲਬ ਲੈਸ ਚੱਲਦਾ ਹੈਗਾ ਜੀ।
ਠੀਕ ਹੈ ਜੀ।
ਆਪਾਂ ਤੁਹਾਨੂੰ 70 ਤੋਂ 75% ਡਿਸਕਾਊਂਟ ਦੇ ਦਾਂਗੇ।
75 ਜੀ। ਜਿਵੇਂ ਮੰਨ ਲਓ ਇਹਦਾ ਕਿੰਨਾ MRP ਆ?
ਇਹ ਵੀਰੇ 10,000 MRP ਹੈ।
ਸਫਾਰੀ ਕੰਪਨੀ ਹੈ ਇਹ, ਜਿੱਥੋਂ ਮਰਜ਼ੀ ਸਰਚ ਕਰੋ।
ਸਫਾਰੀ ਕੰਪਨੀ ਦਾ। ਮਾਰਕੀਟ 'ਚ ਘੱਟੋ ਘੱਟ ਵੀਰੇ ਇਹ ਐਂ ਲਗਾ ਲਓ ਜੀ 3500 ਰੁਪਏ ਦਾ ਜੀ। ਇਹ ਤੁਹਾਨੂੰ 2700 ਤੋਂ 2800 ਰੁਪਏ ਦਾ ਦੇ ਦਾਂਗੇ ਵੀਰੇ।
ਅੱਛਾ ਜੀ। ਠੀਕ ਹੈ ਜੀ। 27 ਤੋਂ 2800 ਦਾ ਦੋਸਤੋ, ਕੰਪੇਅਰ ਕਰ ਲਿਓ ਜਿੱਥੇ ਮਰਜ਼ੀ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ।
ਇਹ VIP ਜੀ।
ਇਹ ਜਿਵੇਂ ਇਹ VIP ਦਾ ਵੀਰੇ, ਆਨਲਾਈਨ ਵੀ ਤੁਸੀਂ ਹੁਣ ਵੀ ਚੈੱਕ ਕਰੋਗੇ ਵੀਰੇ, 60% ਲੈਸ ਹੈ, ਤੁਹਾਨੂੰ 75% ਲੈਸ ਦੇ ਦੂੰਗਾ ਵੀਰੇ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਡਿਫਰੈਂਟ ਚੀਜ਼ ਆ ਗਈ ਆ, ਦੇਖੋ ਜੀ, ਜਿਵੇਂ ਬੈਗ ਵਾਲਾ ਕੱਪੜਾ ਹੁੰਦਾ ਨਾ ਆਪਣਾ ਕੱਪੜੇ ਦਾ।
ਕੱਪੜੇ ਵਾਲਾ ਆ ਗਿਆ ਵੀਰੇ। ਇਹ ਤੁਸੀਂ ਐਂ ਲਗਾ ਲਓ ਵੀਰੇ, 10,400 MRP ਹੈ ਜੀ। ਇਹ ਤੇ ਵੀ ਤੁਹਾਨੂੰ 70% ਲੈਸ ਦੇ ਦਾਂਗੇ। ਮਾਰਕੀਟ 'ਚ ਇਹ ਤੇ 50 ਲੈਸ ਚੱਲਦਾ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ,
ਇਹਦੇ ਤੇ ਆਪਣੇ ਕੋਲੇ 70। ਠੀਕ ਹੈ ਜੀ। ਆਹ ਆ ਗਏ, ਜਿਵੇਂ ਆਹ ਕਲਰ ਬਹੁਤ ਚੱਲ ਰਿਹਾ ਬਾਈ ਪ੍ਰਿੰਸ਼ੂ ਯਾਰ, ਆਹ ਕਲਰ।
ਬਹੁਤ ਚੱਲ ਰਿਹਾ ਵੀਰੇ।
ਇਹਦੇ ਤੇ ਆਪਣੇ ਕੋਲੇ ਜੀ VIP company ਦਾ ਹੈ ਨਾ ਇਹ,
ਇਹ ਵੀਰੇ ਤੁਸੀਂ ਐਂ ਲਗਾ ਲਓ ਵੀਰੇ, 8000 MRP ਹੈ, ਤੁਹਾਨੂੰ ਦੇ ਦਾਂਗੇ ਵੀਰੇ ਇਹ 2000 ਰੁਪਏ ਦਾ ਬੈਗ ਦੇ ਦਾਂਗੇ ਵੀਰੇ ਇਹ।
2000 ਰੁਪਏ ਦਾ ਸਿਰਫ ਜੀ।
ਹਾਂਜੀ ਵੀਰੇ।
ਤੇ ਇਹ ਆ ਗਿਆ ਆਪਣੇ ਕੋਲੇ ਅੱਛਾ ਜੀ,
ਇਹ ਕਿਲਰ ਕੰਪਨੀ ਦੇ ਵੀਰੇ, ਇਹ 2400 ਆਨਲਾਈਨ ਹੈ, ਤੁਹਾਨੂੰ 1800 ਰੁਪਏ ਦਾ ਦੇ ਦੂੰਗਾ ਵੀਰੇ।
1800 ਰੁਪਏ ਦਾ ਜੀ।
ਇਹ ਸਫਾਰੀ ਦਾ ਆ ਗਿਆ ਵੀਰੇ, ਸਫਾਰੀ ਦਾ ਵੀ ਇਹ ਹੈਗਾ ਜੀ 9000 MRP ਹੈ, ਤੁਹਾਨੂੰ ਸਿਰਫ ਔਰ ਸਿਰਫ 1750 ਰੁਪਏ ਦਾ ਬੈਗ ਦੇ ਦੂੰਗਾ ਵੀਰੇ। ਹਾਂਜੀ, ਸਫਾਰੀ ਦਾ ਵੀਰੇ।
1750 ਰੁਪਏ ਦਾ। ਦੋਸਤੋ, ਅੱਜ ਕੱਲ ਜਿਵੇਂ ਲੋਕ ਫੋਰਨ ਫੂਰਨ ਜਾਂਦੇ ਆ, ਵੱਧ ਉਹੀ ਲੈ ਕੇ ਜਾਂਦੇ ਹੋਣਗੇ ਪ੍ਰਿੰਸ਼ੂ ਨਾ,
ਬਿਲਕੁਲ ਵੀਰੇ, ਬਿਲਕੁਲ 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 ਵੀਰੇ।
ਏਅਰਪੋਰਟ ਦਾ ਪੋਰਟਾਂ ਵਾਸਤੇ।
ਹਾਂਜੀ ਹਾਂਜੀ। ਉਹ ਤੋਂ ਬਾਅਦ ਤੁਹਾਡੇ ਲਈ ਚੇਅਰਸ ਵੀਰੇ।
ਤੇ ਆ ਗਈਆਂ ਕੁਰਸੀਆਂ ਬਾਈ ਦੋਸਤੋ, ਚੇਅਰਸ, ਇਹ ਸਟੀਲ ਦੀਆਂ ਆ ਗਈਆਂ ਬਾਈ, ਹਨਾ?
ਹਾਂਜੀ
ਹਾਂ ਪ੍ਰਿੰਸ਼ੂ ਬਾਈ, ਜਿਵੇਂ ਆਪਣੇ ਕੋਲੇ ਚੇਅਰ ਆ ਗਈਆਂ ਹਨਾ, ਤੇ ਇਹ ਆਪਣੇ ਕੋਲੇ ਕੀ ਰੇਂਜ ਨੇ ਜੀ?
ਹਾਂਜੀ ਵੀਰੇ। ਵੀਰੇ ਬਾਜ਼ਾਰ ਦਾ ਇਹਦਾ ਰੇਟ ਹੈਗਾ 1200 ਰੁਪਏ, ਤੁਹਾਨੂੰ ਸਿਰਫ ਔਰ ਸਿਰਫ ਦੇ ਦਾਂਗੇ 800 ਰੁਪਏ ਦੀ।
ਠੀਕ ਹੈ ਜੀ। 800 ਰੁਪਏ ਦੀ ਜੀ।
ਹਾਂਜੀ, ਇਹਦਾ ਰੇਟ ਹੈਗਾ 1500 ਰੁਪਏ ਤੇ ਤੁਹਾਨੂੰ ਦੇ ਦਾਂਗੇ 1200 ਰੁਪਏ ਦੀ। ਉਸ ਤੋਂ ਬਾਅਦ ਵੀਰੇ ਲੈ ਕੇ ਆਏ ਆ ਚੇਅਰਾਂ ਆਪਾਂ, ਬੌਸ ਚੇਅਰ ਰਿਵੋਲਵਿੰਗ ਦੀ।
ਠੀਕ ਹੈ ਜੀ। ਆ ਘੁੰਮਣ ਵਾਲੀਆਂ ਦੋਸਤੋ।
ਹਾਂਜੀ ਵੀਰ ਜੀ, ਹਾਂਜੀ। ਇਹ ਤੁਸੀਂ ਐਂ ਲਗਾ ਲਓ ਵੀਰੇ, ਮਾਰਕੀਟ 'ਚ ਇਹਦਾ 4500 ਰੁਪਏ ਦਾ ਰੇਟ ਹੈ, ਇਹ ਤੁਹਾਨੂੰ 3200 ਰੁਪਏ ਦੀ ਦੇ ਦਾਂਗੇ ਵੀਰੇ, 1 ਇਅਰ ਵਾਰੰਟੀ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇਸ ਤੋਂ ਬਾਅਦ ਤੁਹਾਡੇ ਕੋਲ ਵੱਡੀਆਂ ਛੋਟੀਆਂ ਵੀਰੇ।
ਘੁੰਮਣ ਵਾਲੀ ਚੇਅਰ 3200 ਦੀ ਜੀ।
ਬਿਲਕੁਲ ਵੀਰੇ। ਇਸ ਤੋਂ ਬਾਅਦ ਚੇਅਰ ਹੈਗੀ ਹੈ, ਇਹਦਾ ਮਾਰਕੀਟ ਪ੍ਰਾਈਸ ਹੈਗਾ 6500 ਰੁਪਏ ਵੀਰੇ। ਇਹ ਤੁਹਾਨੂੰ 4500 ਰੁਪਏ ਦੇ ਦੂੰਗਾ ਵੀਰੇ।
ਠੀਕ ਹੈ ਜੀ। 4500 ਰੁਪਏ ਦੀ ਦੋਸਤੋ, 6500 ਦੀ ਮਿਲਦੀ ਹੈ ਬਾਜ਼ਾਰ 'ਚ, ਜਿੱਥੋਂ ਮਰਜ਼ੀ ਟਰਾਈ ਕਰ ਲਓ।
ਉਦੋਂ ਬਾਅਦ ਵੀਰੇ ਆ ਗਈ ਸਟੀਲ ਐਲਬੋ ਆ ਗਈ ਵੀਰੇ, ਤੁਸੀਂ ਦੇਖ ਸਕਦੇ ਹੋ, ਇੱਧਰ ਆ ਜਾਓ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਬਹੁਤ ਵੱਡਾ ਸਟਾਕ ਪਿਆ, ਜਿੰਨੀਆਂ ਮਰਜ਼ੀ ਚੱਕੋ।
ਇਹ ਵੀਰੇ 8500 ਰੁਪਏ ਦੀ ਹੈ, ਤੁਹਾਨੂੰ ਦੇ ਦਾਂਗੇ ਹੋਲਸੇਲ ਰੇਟ ਤੇ ਵੀਰੇ, 5500 ਰੁਪਏ ਦੇ ਦਾਂਗੇ ਵੀਰੇ।
ਠੀਕ ਹੈ ਜੀ। ਵਧੀਆ ਲੈਦਰ ਲੂਦਰ ਲੱਗਿਆ ਹੋਇਆ ਬਾਈ।
ਬਿਲਕੁਲ ਵੀਰੇ, ਬਿਲਕੁਲ ਵੀਰੇ, ਤੁਹਾਨੂੰ 5500 ਦੇ ਦੂੰਗਾ।
ਕਿੰਨੇ ਦੇ ਕਿਹਾ ਤੁਸੀਂ ਇਹ?
ਸਟੀਲ ਐਲਬੋ ਹੈ ਵੀਰੇ, ਬਾਜ਼ਾਰ ਚ ਐਂ ਲਾ ਲਓ 7500 ਤੋਂ ਲੈ ਕੇ 8000 ਰੁਪਏ ਦਾ ਇਹਦਾ ਰੇਟ ਹੈ, ਹੋਲਸੇਲ ਰੇਟ ਹੈ ਵੀਰੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਤੁਹਾਨੂੰ ਹਰੇਕ ਚੀਜ਼ ਦੀ ਕੁਆਂਟੀਟੀ, ਫੁੱਲ ਕੁਆਂਟੀਟੀ ਮਿਲ ਸਕਦੀ ਹੈ ਵੀਰੇ।
ਕੁਆਂਟੀਟੀ ਆਹ ਦੇਖੋ ਦੋਸਤੋ, ਚੇਅਰਾਂ ਹਰ ਟਾਈਪ ਦੀ ਚੇਅਰ ਪਈ ਆ ਤੇ ਆਪਣੇ ਕੋਲੇ ਜੇ ਬਾਜ਼ਾਰ 'ਚ ਟਰਾਈ ਕਰ ਲਿਓ, ਜੇ ਬਾਜ਼ਾਰ 'ਚ ਚੀਜ਼ ਮੰਨ ਲਓ 10,000 ਦੀ ਹੈਗੀ, ਸਾਡੇ ਕੋਲੇ ਇੱਥੇ 6000 5000 ਤੱਕ ਐਵੇਂ।
ਵੀਰੇ ਬਾਹਲੀ ਗੱਲ ਛੱਡੋ, ਜਿਵੇਂ ਹੁਣ ਤੁਹਾਨੂੰ ਮੈਂ ਸਟੀਲ ਐਲਬੋ ਆ, ਸੇਮ ਬਲੈਕ ਕਲਰ ਆ ਗਿਆ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿਤੇ ਵੀ ਟਰਾਈ ਕਰ ਲਓ, ਤੁਹਾਨੂੰ 7500 ਤੋਂ ਘੱਟ ਮਿਲਦੀ ਨਹੀਂ।
ਠੀਕ ਹੈ ਜੀ।
ਆਪਾਂ ਸਿਰਫ ਔਰ ਸਿਰਫ ਹੋਲਸੇਲ ਆ ਜੇ, ਰਿਟੇਲ ਹੋ ਜੇ ਜੀ, ਆਪਾਂ 5500 ਰੁਪਏ ਦੇ ਰਹੇ ਹਾਂ ਜੀ।
ਭਾਵੇਂ ਸਿੰਗਲ ਖਰੀਦ ਲਿਓ ਕੋਈ।
ਸਿੰਗਲ ਲੈ ਲਓ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਆਹ ਦੇਖੋ, ਬਹੁਤ ਵਧੀਆ ਲੈਦਰ ਲੁੱਕ ਦੇ ਵਿੱਚ
ਇਹ ਤੁਹਾਨੂੰ ਸਿਰਫ ਔਰ ਸਿਰਫ ਪਏਗੀ 3500 ਰੁਪਏ ਦੀ ਵੀਰੇ।
3500 ਰੁਪਏ ਦੀ ਜੀ।
ਹਾਂਜੀ,
ਇਹਦਾ ਮਤਲਬ ਸਟੱਡੀ ਸਟੂਡੀ ਲਈ ਵੀ ਹੈ ਨਾ, ਬੈਠਣ ਲਈ ਵਧੀਆ ਗੀ ਜੀ।
ਬਿਲਕੁਲ ਵੀਰੇ, ਬਿਲਕੁਲ।
ਠੀਕ ਹੈ ਜੀ ਸਰ। ਤੇ ਇਸ ਤੋਂ ਬਿਨਾਂ ਦੋਸਤੋ ਤੁਸੀਂ ਜਿਵੇਂ ਦੇਖ ਸਕਦੇ ਹੋਗੇ ਆਪਣੇ ਕੋਲੇ ਆਹ ਚੀਜ਼ਾਂ ਆ ਗਈਆਂ ਬਾਈ ਹਨਾ,
ਇਹ ਡਸਟਬਿਨ ਆ ਗਏ ਵੀਰੇ, 4500 MRP ਵੀਰੇ, ਆਨਲਾਈਨ ਪ੍ਰਾਈਸ ਇਹਦਾ 3500 ਰੁਪਏ ਹੈ।
ਡਸਟਬਿਨ ਜੀ ਵੱਡੇ ਹਨਾ।
ਤੁਹਾਨੂੰ ਸਿਰਫ ਇਹ ਲਾ ਦਾਂਗੇ 2100 ਰੁਪਏ ਦੇ ਦਾਂਗੇ ਵੀਰੇ।
ਠੀਕ ਹੈ ਜੀ। 2100 ਰੁਪਏ ਦਾ ਜੀ।
ਹਾਂਜੀ, ਇਹਦੇ ਨਾਲ ਹੈਗਾ ਵੀਰੇ ਅਰਿਸਟੋ ਦਾ ਛੋਟਾ ਹੈਗਾ 70 ਲੀਟਰ ਵਾਲਾ ਵੀਰੇ, ਇਹ ਤੁਹਾਨੂੰ ਦੇ ਦਾਂਗੇ ਵੀਰੇ ਸਿਰਫ ਔਰ ਸਿਰਫ 1100 ਰੁਪਏ ਦਾ ਵੀਰੇ।
ਠੀਕ ਹੈ ਜੀ। 1100 ਰੁਪਏ ਦਾ ਬਾਈ।
ਹਾਂਜੀ ਵੀਰ ਜੀ,
ਠੀਕ ਹੈ ਜੀ। ਤੇ ਇਹ ਸੀ ਦੋਸਤੋ ਸਾਰਾ ਟੂਰ ਪ੍ਰਿਆਂਸ਼ੂ ਬਾਈ ਦਾ, ਜਿਹੜਾ ਬ੍ਰਾਂਡ ਹੱਬ ਵਾਲੀ ਸ਼ਾਪ ਹੈ, ਬ੍ਰਾਂਡਡ ਪ੍ਰੋਡਕਟ ਨੇ ਬਹੁਤ ਹੀ ਡਿਸਕਾਊਂਟ ਤੇ। ਇਹ ਪੱਖੇ ਵਗੈਰਾ ਵੀ ਪਏ ਨੇ ਬਾਈ ਹਨਾ?
ਸਾਰਾ ਕੁਝ ਹੈ ਵੀਰੇ, ਸਾਰਾ ਕੁਝ ਹੈ।
ਅੱਛਾ ਜੀ, ਇਹ ਕੀ ਰੇਂਜ ਚ ਪਏ ਨੇ ਆਪਣੇ ਕੋਲੇ? ਰਵਿੰਦਰ ਮਾਰੀ ਇੱਧਰ ਪੱਖਿਆਂ ਤੇ।
ਇਹ ਵੀਰ ਜੀ ਤੁਸੀਂ ਐਂ ਲਗਾ ਲਓ ਕਿਸੇ ਦਾ 4500 MRP ਹੈ, ਕਿਸੇ ਦਾ 5000 MRP ਹੈ। ਇਹ ਤੁਹਾਨੂੰ ਸਿਰਫ ਔਰ ਸਿਰਫ ਦੇ ਦਾਂਗੇ ਵੀਰੇ 1700 ਤੋਂ ਲੈ ਕੇ 1800 ਰੁਪਏ ਤੋਂ ਸ਼ੁਰੂ ਹੋ ਜਾਂਦਾ ਵੀਰੇ।
ਠੀਕ ਹੈ ਜੀ। ਊਸ਼ਾ, ਓਰੀਐਂਟ, ਐਮ ਸਾਰੇ ਬ੍ਰਾਂਡ ਨੇ ਇਹ, ਤੇ
ਊਸ਼ਾ, ਹੈਵਲ, ਸਾਰੇ ਮਤਲਬ ਵੀਰੇ ਬ੍ਰਾਂਡ ਹੀ ਨੇ ਵੀਰੇ। ਇਹ ਤੋਂ ਬਾਅਦ ਆਪਣੇ ਗੀਜ਼ਰ ਵਗੈਰਾ ਬਹੁਤ ਆਈਟਮਾਂ ਨੇ ਵੀਰੇ, ਆਪਾਂ ਜਿਹੜਾ ਤੁਹਾਨੂੰ ਵੀਡੀਓ 'ਚ ਦੱਸ ਨਹੀਂ ਸਕਦੇ, ਤਾਂ ਕਰਕੇ ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਹਰੇਕ ਆਈਟਮ ਮਿਲੇਗੀ ਇੱਥੇ।
ਦੱਸ ਨਹੀਂ ਸਕਦੇ ਬਹੁਤ। ਠੀਕ ਹੈ ਜੀ। ਤੇ ਡਿਸਕਾਊਂਟ ਜਿਹੜਾ ਵੱਧ ਸ਼ੇਅਰ ਕਰਕੇ ਆਊਗਾ ਉਹਨੂੰ ਮਿਲੂਗਾ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ ਡਿਸਕਾਊਂਟ ਐਕਸਟਰਾ 10%। ਤੇ ਨਾਲ ਹੈੱਡਫੋਨ ਰੱਖੇ ਹੋਏ ਨੇ ਬਾਈ ਨੇ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਬਿਲਕੁਲ
ਹੈੱਡਫੋਨ 'ਚ ਇਹ ਵੀਡੀਓ ਨੂੰ ਵੀ ਜਿਹੜਾ ਸ਼ੇਅਰ ਕਰੂਗਾ 1000 ਰੁਪਏ ਵਾਲੇ Redmi ਦੇ ਹੈੱਡਫੋਨ ਫ੍ਰੀ ਦਿੱਤੇ ਜਾਣਗੇ, 10,000 ਦੀ ਸ਼ਾਪਿੰਗ ਤੇ ਵੀ ਫ੍ਰੀ ਨੇ।
ਬਿਲਕੁਲ ਵੀਰ ਜੀ।
ਠੀਕ ਹੈ ਜੀ ਦੋਸਤੋ, ਵੀਡੀਓ ਸ਼ੇਅਰ ਕਰਕੇ ਆਇਓ, ਧੰਨਵਾਦ।